ਹਾਂਜੀ, ਕੀ ਨਾਂ ਜੀ ਤੁਹਾਡਾ?
ਮਹਿਲ ਸਿੰਘ, ਪਿੰਡ ਰਾਮ ਸਿੰਘ ਵਾਲਾ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤੇ ਪਹਿਲੀ ਜ਼ਮੀਨ ਮੁੱਠਿਆਂ ਵਾਲੇ ਰਕਬੇ ਦੇ ਵਿੱਚ।
ਹਾਂਜੀ, ਕਿੰਨੀ ਫਸਲ ਜਿਹੜੀ ਤਬਾਹ ਹੋਈ ਹੈ ਤੇ ਕਿੰਨੀ ਵਾਰੀ ਜਿਹੜੀ ਹੋ ਚੁੱਕੀ ਹੈ?
ਇਹ ਪੈਲੀ ਤੇ ਜਦੋਂ ਪਾਣੀ ਆਉਂਦਾ ਜੀ, 19 ਚ ਵੀ, 23 ਚ ਵੀ, ਪੈਲੀ ਤੇ ਬਹੁਤ ਵਾਰੀ ਖਰਾਬ ਹੋਈ ਆ।
ਐਸ ਵਾਰ ਕਿੰਨਾ ਕੁ ਜਿਹੜਾ ਨੁਕਸਾਨ?
ਐਤਕੀ ਵੀ ਸਾਰਾ ਝੋਨਾ ਵੀ ਮਾਰਿਆ ਗਿਆ ਜੀ, ਪੈਲੀ ਦਾ ਵੀ ਰੋੜ੍ਹ ਪੈ ਗਿਆ ਖਰਾਬ। ਤੇ ਮੰਗ ਕਰਦੇ ਆ ਭੈਣ ਭਰਾਵਾਂ ਨੂੰ ਆ ਕੇ ਪੈਲੀ ਵੇਖਣ ਤੇ ਪੈਲੀ ਮਦਦ ਕਰਨ ਬਣਾਉਣ ਦੀ।
ਤੇ ਕਿੰਨੀ ਪੈਲੀ ਸੀ ਜਿਹੜੀ ਫਸਲ ਦੀ ਜਿਹੜੀ ਐਤਕੀ ਝੋਨੇ ਦੀ ਬਿਜਾਈ ਕੀਤੀ ਤੇ?
ਇਹ 10 ਕਿੱਲੇ।
ਸਾਰੀ ਤਬਾਹ ਹੋ ਗਈ?
ਹਾਂਜੀ, ਸਾਰੀ ਮਰ ਗਈ।
ਤੇ ਇਹ ਕਿਹੜਾ ਪਿੰਡ ਆ ਤੇ ਕਿੱਥੋਂ ਦਾ ਰਕਬਾ ਪੈਲੀ?
ਰਕਬਾ ਮੁੱਠਿਆਂ ਵਾਲੇ, ਮੁੱਠਿਆਂ ਵਾਲੇ ਬਾਰਡਰ ਦੇ ਨਾਲ। ਇੱਥੋਂ ਤੱਕ ਇਹ ਪਿੱਛੋਂ ਮੁੜ ਜਾਂਦੇ, ਜਿਹੜਾ ਵੀ ਜਥੇਬੰਦੀ ਆਉਂਦੀ, ਭੈਣ ਭਰਾ ਆਉਂਦਾ, ਪਿੱਛੋਂ ਮੁੜ ਕੇ, ਪਿੱਛੋਂ ਵੇਖ ਕੇ ਪੱਕੀਆਂ ਸੜਕਾਂ ਤੋਂ ਆਉਂਦੇ ਆਏ ਮਦਦ ਕਰਨ ਜੀ। ਅੱਗੋਂ ਪਿੱਛੋਂ ਰਾਹ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ ਲੱਭਦਾ, ਉਹ ਪਿੱਛੋਂ ਵੇਖ ਕੇ ਤੇ ਮੁੜ ਜਾਂਦੇ ਆ। ਤੇ ਸਾਡੇ ਤੱਕ ਕੋਈ ਪਹੁੰਚਦਾ ਨਹੀਂ ਬਾਰਡਰ ਦਾ ਕਰਕੇ। ਅੱਗੋਂ ਰਾਹ ਰੂਹ ਬੜੇ ਖਰਾਬ ਨੇ ਤੇ ਸਾਡਾ ਆ ਕੇ ਮਿਲਣ। ਮਹਿਲ ਸਿੰਘ, ਕਾਰਜ ਸਿੰਘ, ਪਿੰਡ ਰਾਮ ਸਿੰਘ ਵਾਲਾ ਤੇ ਜ਼ਮੀਨ ਮੁੱਠਿਆਂ ਵਾਲੇ ਦੇ ਵਿੱਚ ਜੀ।
ਹਾਂਜੀ। ਤੇ ਕੋਈ ਮਦਦ ਹੋਈ ਹੁਣ ਤੱਕ ਤੁਹਾਡੀ ਥੋੜ੍ਹੀ ਬਹੁਤੀ?
ਇਹ ਸੌਦਾ ਸੌਦਾ ਹੀ ਮਿਲਿਆ, ਬੜਾ ਆਇਆ ਉਸ ਤਰ੍ਹਾਂ ਬਾਹਰੋਂ ਵੀਰ ਆਏ ਨੇ, ਸੌਦਾ ਸਾਨੂੰ ਬਹੁਤ ਦੇ ਗਏ ਨੇ। ਤੇ ਜ਼ਮੀਨ ਦੀ ਮੰਗ ਕਰਦੇ ਹਾਂ, ਹੁਣ ਜ਼ਮੀਨ ਕਣਕ ਬੀਜਣੀ ਆ, ਵੱਤਰ ਆ ਗਈ ਪੈਲੀ। ਤੇ ਪੈਲੀ ਆ ਕੇ ਸਾਡੀ ਆ ਕੇ ਤੇ ਬਣਾਉਣ, ਜੋ ਵੀ ਸੁਣਦਾ ਭੈਣ ਭਰਾ।
ਅੱਛਾ।
ਹਾਂਜੀ।
ਮਤਲਬ ਹੁਣ ਉਹ ਮਤਲਬ ਇੱਥੇ ਪਹੁੰਚਿਆ ਨਹੀਂ ਹੈ?
ਇੱਥੋਂ ਤੱਕ ਇਹ ਕੋਈ ਆਇਆ ਨਹੀਂ ਗਾ, ਪੈਲੀ ਬਣਾਉਣ ਵਾਸਤੇ ਨਹੀਂ ਸਾਨੂੰ ਕੋਈ ਮਿਲਿਆ।
ਤੇ ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਤੇ ਕਿਸ ਤਰ੍ਹਾਂ ਕਰ ਸਕਦਾ?
ਇਹ ਨੰਬਰ ਦੇ ਦਿੰਦੇ ਆਪਾਂ ਜੀ, ਨੰਬਰ ਦੇ ਹਿਸਾਬ ਨਾਲ। 7658082970।
ਹਾਂਜੀ, ਰਿਪੀਟ ਕਰ ਦਿਓ।
7658082970।
ਹਾਂਜੀ, ਤੇ ਸਮਾਜ ਸੇਵੀ ਹਾਂਜੀ, ਸਮਾਜ ਸੇਵੀ ਸੱਜਣਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮਹਿਲ ਸਿੰਘ। ਅਪੀਲ ਇਹੋ ਹੈ ਜੀ, ਆ ਕੇ ਹੱਥ ਬੰਨ੍ਹ ਕੇ ਬੇਨਤੀ ਆ ਜੀ, ਆ ਕੇ ਪੈਲੀ ਵੇਖਣ ਤੇ ਪੈਲੀ ਬਣਾਉਣ। ਸਾਡੇ ਵੀ ਵਾਹ ਨਹੀਂ ਕਿ ਬਣਾਉਣ ਦੀ, ਸਾਡੇ ਕੋਲ ਖਰਚਾ ਨਹੀਂ ਕੋਈ ਹੈਗਾ ਪੈਲੀ ਬਣਾਉਣ ਜੋਗਾ। ਹਾਂਜੀ, ਪੈਲੀ ਬਹੁਤ ਖਰਾਬ ਹੋਈ ਆ ਤੇ ਪੈਲੀ ਬਣਾਉਣ ਆ ਕੇ ਮਿਹਰਬਾਨੀ, ਧੰਨਵਾਦ ਜੀ।
ਹਾਂਜੀ ਮਾਤਾ ਜੀ, ਕੀ ਨਾਮ?
ਛਿੰਦੋ।
ਤੇ ਮਾਤਾ ਜੀ, ਕਿੰਨੀ ਜਿਹੜੀ ਫਸਲ ਹੈ ਪਾਣੀ ਨਾਲ ਤਬਾਹ ਹੋ ਗਈ?
10 ਕਿੱਲੇ।
ਹਾਂਜੀ।
10 ਕਿੱਲੇ ਜ਼ਮੀਨ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਅੱਗੇ 3 ਸਾਲ ਸਾਡੀ ਪੈਲੀ ਖਰਾਬ ਹੋਈ ਸੀ। ਉਦੋਂ ਅਸੀਂ ਘਰੋਂ ਹੀ ਆਪਦੀ ਮੁਸ਼ਕਲ ਨਾਲ ਹੀ ਇਸ ਤਰ੍ਹਾਂ ਫੜ ਤੜ ਕੇ ਉਹ ਪੈਲੀ ਪੂਰੀ। ਉਦੋਂ ਵੀ ਪਾੜ ਪੈ ਗਿਆ ਸੀ ਪੈਲੀ 'ਚ।
ਅੱਛਾ।
ਤੇ ਹੁਣ ਵੀ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ। ਹੁਣ ਤੇ ਬਹੁਤ ਜ਼ਿਆਦਾ ਸਾਡੀ ਖੱਜਲ ਖਰਾਬ ਹੋ ਗਈ। ਵੇਖ ਲਓ ਜ਼ਮੀਨ ਦਾ ਅੜੇ ਅੜੇ ਪਾੜ ਪੈ ਗਏ, ਖੱਡੇ ਪੈ ਗਏ ਆ ਤੇ ਵੇਖਿਆ ਨਹੀਂ ਜਾਂਦਾ ਪੈਲੀ ਵਾਲੇ। ਝੋਨਾ ਕਿਤੇ ਲੱਕ ਲੱਕ ਸੀ। ਤੇ ਬਹੁਤ ਸੋਹਣਾ ਮੈਂ ਵੇਖ ਕੇ ਗਈ ਆਂ, ਫੇਰਾ ਮਾਰ ਕੇ ਗਈ, ਝੋਨਾ ਨਸਾਰੇ ਤੇ ਆਇਆ ਸੀ। ਤੇ ਬਹੁਤ ਸੋਹਣਾ ਸਮਾਂ ਸੀ, ਕਿਤੇ ਵੇਖ ਕੇ ਚਾਅ ਹੀ ਚੜ੍ਹ ਗਏ। ਮੈਂ ਤੇ ਇੱਥੇ ਤੂਤਾਂ ਥੱਲੇ ਬੈਠੀ ਰਹੀ ਆਂ, ਮੇਰਾ ਤੇ ਕਿਤੇ ਦਿਲ ਖੁਸ਼ ਹੋ ਗਿਆ। ਮੈਂ ਕਿਹਾ ਸ਼ੁਕਰ ਆ ਮਾਲਕਾ, ਬਹੁਤ ਸੋਹਣਾ ਮੇਰੇ ਪੁੱਤਾਂ ਨੇ ਕਮਾਈ ਕੀਤੀ।
ਮੈਂ ਤੇ ਇੰਨਾ ਕਦੇ ਘਰੋਂ ਇੱਥੋਂ ਖੁਸ਼ੀਆਂ 'ਚ ਗਈ ਆ, ਜਦੋਂ ਗਏ ਆ ਤੇ ਦੂਜੇ ਦਿਨ ਪਾਣੀ ਆ ਗਿਆ ਏ। ਤੇ ਮੇਰਾ ਮੁੰਡਾ ਆਂਹਦਾ ਵੀ ਬੀਬੀ, ਪਾਣੀ ਵਗਣ ਲੱਗ ਪਿਆ ਥੱਲੇ ਵਾਲੇ ਝੋਨੇ 'ਚ। ਤੇ ਲਓ ਜੀ, ਉਹ ਸਾਡੇ ਫਿਰ ਪਾਣੀ ਆ ਗਿਆ ਤੇ ਸਾਡੀ ਫਸਲ ਖਰਾਬ ਹੋ ਗਈ ਆ। ਤੇ ਸਾਡੇ ਪੱਲੇ ਨਹੀਂ ਕੁਛ ਵੀ ਰਿਹਾ ਤੇ ਹੱਥ ਪੱਲੇ ਤੇ ਜ਼ਮੀਨਾਂ ਹੀ ਉਹ ਬੰਦਾ ਤਾਂ ਆਉਂਦਾ ਏ। ਹੁਣ ਤੇ ਸਾਡੇ ਹੱਥ ਖੜੇ ਹੋ ਗਏ, ਸਾਨੂੰ ਤੇ ਆੜ੍ਹਤੀਏ ਵੀ ਜਵਾਬ ਦੇ ਦਿੱਤਾ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਆ, ਪੈਲੀ ਬਣਾਈ ਜਾਵੇ, ਬੀ ਖਾਦ ਦਿੱਤਾ ਜਾਵੇ ਤੇ ਚਲੋ ਅਸੀਂ ਵੀ ਕਿਤੇ ਰੋਟੀ ਖਾਂਦੇ ਰਹੀਏ। ਤੇ ਜ਼ਮੀਨ ਨਾਲ ਹੀ ਜ਼ਮੀਂਦਾਰ ਹੁੰਦਾ, ਕਿਤੇ ਮੰਗਣ ਨੂੰ ਜੀ ਨਹੀਂ ਕਰਦਾ। ਮੇਰੇ ਤੋਂ ਬੋਲਿਆ ਨਹੀਂ ਜਾਂਦਾ ਪੁੱਤ। ਪਤਾ ਕੀ ਗੱਲ ਆ, ਕਿਸੇ ਤੋਂ ਮੰਗਣਾ ਬੜਾ ਔਖਾ। ਜਿਹੜੀ ਕਿਸੇ ਤੋਂ ਡੱਬੀ ਵੀ ਮੰਗਣੀ ਆ ਨਾ, ਉਹ ਵੀ ਨਹੀਂ ਤੀਲਾਂ ਵਾਲੀ ਮੰਗਣ ਨੂੰ ਜੀ ਕਰਦਾ। ਮਹਾਰਾਜ ਆਪਦੀ ਬਾਰਗਾਹ ਚੋਂ ਦੇਵੇ ਤੇ ਪੂਰੀ ਬੰਦੇ ਦੀ ਪੈਂਦੀ ਆ, ਕਿਸੇ ਦੇ ਮੰਗਿਆਂ ਨਹੀਂ ਪੂਰੀ ਪੈਂਦੀ। ਹੁਣ ਮਜਬੂਰੀ ਦੇ ਨਾਲ ਮੰਗਣ ਡਏ ਆ ਵੀ ਸਾਡੀ ਕੋਈ ਮਦਦ ਕੀਤੀ ਜਾਵੇ, ਬਾਂਹ ਫੜੇ ਕੋਈ ਭੈਣ ਭਰਾ, ਸੁਣਦਾ ਗਿਣਦਾ। ਤੇ ਜੇ ਆਉਂਦੇ ਆ ਤੇ ਪਿੱਛੋਂ ਗੁਪਤਸਰੋਂ ਮੁੜ ਜਾਂਦੇ ਆ। ਮੇਰੀ ਜ਼ਮੀਨ ਤੱਕ ਨਹੀਂ ਕੋਈ ਆਇਆ। ਰਿਹਾਇਸ਼ ਮੇਰੀ ਰਾਮ ਸਿੰਘ ਵਾਲੇ ਆ ਤੇ ਪੈਲੀ ਮੇਰੀ ਮੁੱਠਿਆਂ ਵਾਲੇ ਚ ਸੀ। ਤੇ ਜੇ ਮੈਂ ਕਿਤੇ ਕੋਈ ਹੁੰਦੀ ਗੱਲ ਤੇ ਸਾਨੂੰ ਤੇ ਕੋਈ ਹਿਸਾਬ ਲਾ ਲਓ ਵੀ ਹੁਣ ਮੈਂ ਗੱਲ ਨਾਂ ਨਹੀਂ ਲੈ ਸਕਦੀ। ਸਾਨੂੰ ਕੁਛ ਨਹੀਂ ਮਿਲ ਰਿਹਾ ਤੇ ਨਾ ਕੋਈ ਦੇ ਰਿਹਾ। ਕਦੀ ਆਂਹਦੇ ਕਦੀ ਤੇਰੀ ਇੱਥੇ ਨਹੀਂ ਵਸੋਂ, ਕਦੀ ਆਂਹਦੇ ਤੇਰੀ ਉੱਥੇ ਨਹੀਂ ਵਸੋਂ। ਤੇ ਮੈਂ ਹੁਣ ਕੋਈ ਗੱਲ ਨਹੀਂ ਕਹਿ ਸਕਦੀ ਕਿਸੇ ਨੂੰ, ਮੈਂ ਮਾੜਾ ਨਹੀਂ ਆਖ ਸਕਦੀ। ਕੋਈ ਭੈਣ ਭਰਾ ਸੁਣਦਾ ਗਿਣਦਾ ਸਾਡੀ ਮਦਦ ਕਰੇ ਤੇ ਸਾਡੀ ਬਾਂਹ ਫੜੇ, ਵੀ ਸਾਡਾ ਲੱਕ ਟੁੱਟ ਗਿਆ।
ਹਾਂਜੀ, ਕੀ ਨਾਂ ਤੁਹਾਡਾ?
ਮਨਜੀਤ ਸਿੰਘ ਵੀਰ।
ਹਾਂਜੀ, ਕਿੱਦਾਂ ਦੇਖਦੇ ਹੋ ਜਿੱਦਾਂ ਗਰੀਬ ਪਰਿਵਾਰ ਹੈ, ਜਿੱਦਾਂ ਕਿਸਾਨ ਹੈ, ਇਹਦੀ ਫਸਲ ਇਹਨਾਂ ਦਾ ਕਹਿਣਾ ਇਸ ਸਾਲ ਇਹਦੀ ਖਰਾਬ ਹੋਈ।
ਇਹ ਮਾਤਾ ਨੇ ਜਿਵੇਂ ਤੁਹਾਨੂੰ ਦੱਸਿਆ ਵੀ ਇੱਥੇ ਨਾ ਤੇ ਆੜ੍ਹਤੀ ਇਹਨਾਂ ਦੀ ਕੋਈ ਬਾਂਹ ਫੜਦਾ ਨਾ ਕੋਈ, ਕਿਉਂਕਿ ਜੇ ਜ਼ਮੀਨ ਆ ਤੇ ਕਿਸਾਨ ਆ, ਤੇ ਜ਼ਮੀਨੀ ਤੋਂ ਕਿਸਾਨ ਤੋਂ ਹੀ ਕਈ ਘਰ ਚੱਲਦੇ ਨੇ, ਮਜ਼ਦੂਰ, ਕਿਸਾਨ ਜਿੰਨੇ ਵੀ, ਸਿਲਸਿਲਾ ਇੱਥੋਂ ਹੀ ਸ਼ੁਰੂ ਹੁੰਦਾ ਵਾ। ਪਰ ਜਦੋਂ ਕਿਸਾਨ ਹੀ ਨਾ ਰਿਹਾ ਤੇ ਉਹ ਕੀ ਕਰੂਗਾ? ਬਾਕੀ ਇਹਨਾਂ ਦਾ ਹੁੰਦਾ ਵਾ ਵੀ ਪੈਲੀ ਦੇ ਨਾਲ ਹੀ ਸਾਰਾ ਕੁਛ, ਵਿਆਹਾਂ ਸ਼ਾਦੀਆਂ, ਹੋਰ ਕਈ ਕੰਮ ਆਪਾਂ ਆਰੰਭੇ ਹੁੰਦੇ ਨੇ, ਜ਼ਮੀਨ ਸਿਰ ਤੇ ਹੁੰਦਾ ਵਾ। ਜਦੋਂ ਜ਼ਮੀਨ ਹੀ ਬਰਬਾਦ ਹੋ ਗਈ, ਫਸਲ ਹੀ ਬਰਬਾਦ ਹੋ ਗਈ, ਤੇ ਉੱਥੇ ਕਿਸਾਨ ਕੀ ਕਰੂਗਾ? ਤੁਸੀਂ ਵੇਖ ਲਓ ਕੀ ਹਾਲ ਹੋਇਆ ਪਿਆ। ਇਹ ਜ਼ਮੀਨ ਜਿਹੜੀ ਸੋਨੇ ਵਰਗੀ ਜ਼ਮੀਨ ਸੀ, ਕਿਵੇਂ ਇੱਥੇ ਦਰਿਆ ਬਣਿਆ ਪਿਆ ਵਾ। ਇਹ ਤੇ ਮੇਰੇ ਭਰਾ ਜਿੰਨੇ ਵੀ ਹੈਗੇ ਨੇ, ਉਹ ਸੰਸਥਾਵਾਂ ਨੇ, ਜਿਸ ਤਰ੍ਹਾਂ ਪਿੰਡ ਉਹ ਗੋਦ ਚ ਲਏ ਤੇ ਮੈਂ ਨਾ ਵੀ ਜੇ ਐਸਾ ਮੇਰਾ ਕੋਈ ਵੀਰ, ਜਿਵੇਂ ਬਾਬਾ ਦੀਪ ਸਿੰਘ ਗੜ੍ਹਦੀ ਵਾਲੇ ਮਨਜੋਤ ਵੀਰ ਹੋਣੀ ਆ, ਜਾਂ ਐਜੂਕੇਟਡ ਵਾਲੇ ਵੀਰ ਹੋਣੀ ਆ, ਜਾਂ ਬਾਬੇ ਕੇ ਫੈਡਰੇਸ਼ਨ ਵਾਲੇ ਜਿੰਨੇ ਵੀ ਕੋਈ ਸੰਸਥਾਵਾਂ ਲਾਗੇ ਬੰਨੇ ਪਿੰਡਾਂ ਗੋਦ ਚ ਲਏ ਨੇ। ਆਹ ਵੇਖੋ ਫਸਲ ਦਾ, ਇੱਥੇ ਫਸਲ ਹੋਈ ਸੀ ਤੇ ਐ ਬਰਬਾਦ ਹੋਇਆ ਪਿਆ ਸਾਰਾ ਕੁਛ।
ਤੇ ਮੈਂ ਧੰਨਵਾਦ ਕਰਦਾ ਵੀ ਉਹ ਸੰਸਥਾਵਾਂ, ਇਹ ਵੀ 10 ਕਿੱਲੇ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਗੀ। 10 ਕਿੱਲੇ ਕੋਈ ਵੱਡੀ ਗੱਲ ਨਹੀਂ, ਜਿੱਥੇ ਉਹਨਾਂ 2800 ਏਕੜ, 3600 ਏਕੜ, 4800 ਏਕੜ ਉਹਨਾਂ ਨੇ ਲਿਆ ਵਾ, ਗੋਦ ਵਿੱਚ ਲਿਆ, ਤੇ 10 ਕਿੱਲੇ ਵੀ ਮੈਂ ਤਾਂ ਅਰਦਾਸ ਕਰਦਾ, ਉਹਨਾਂ ਕਰੀ ਬੇਨਤੀ ਕਰਦਾ ਹੱਥ ਜੋੜ ਕੇ ਵੀ ਇਹ ਭਰਾ ਦੀ, ਕਿਸਾਨ ਦੀ, ਇਹਦੀ ਵੀ ਮਦਦ ਕੀਤੀ ਜਾਵੇ। ਧੰਨਵਾਦ ਉਹ ਸਾਰੇ ਸੰਸਥਾਵਾਂ ਦਾ। ਜੇ ਕੋਈ ਸਰਕਾਰ ਦਾ ਨੁਮਾਇੰਦਾ ਵੀ ਇਹਨਾਂ ਦੀ ਗੱਲ ਕੋਈ ਇਹਨਾਂ ਵਾਸਤੇ ਕੋਈ ਕਰ ਸਕਦਾ ਤਾਂ ਉਹਨਾਂ ਦਾ ਵੀ ਧੰਨਵਾਦ। ਬਾਕੀ ਇਹ ਜਿਹੜੀ ਜ਼ਮੀਨ ਆ ਬਾਰਡਰ ਲਾਈਨ ਤੇ ਬਿਲਕੁਲ ਨੇੜੇ ਆ, ਸਾਹਮਣੇ ਬਾਰਡਰ ਆ ਨਾਲ, ਇੱਥੇ ਕੋਈ ਪਹੁੰਚ ਨਹੀਂ ਕਰਦਾ।
ਇੱਥੇ ਕੋਈ ਪਹੁੰਚ
ਜੇ ਮੇਰਾ ਕੋਈ ਵੀਰ ਗਰਾਊਂਡ ਲੈਵਲ ਤੇ ਇੱਥੇ ਆ ਕੇ ਵੇਖੇ ਤੇ ਬਹੁਤ ਉਹਨਾਂ ਦਾ ਧੰਨਵਾਦ ਹੈ ਜਿਹੜੇ ਇੱਥੋਂ ਆ ਕੇ ਜ਼ਮੀਨ ਇਹਨਾਂ ਦੀ ਪੱਧਰ ਕੀਤੀ ਜਾਵੇ, ਇਹਨਾਂ ਨਾਲ ਫੇਰ ਮੁੜ ਵਸੇਬਾ ਕੀਤਾ ਜਾਵੇ। ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਤੇ ਇੱਥੇ ਆਣ ਕੇ ਇਹਨਾਂ ਦੀ ਜ਼ਮੀਨ ਵੇਖੀ ਜਾਵੇ, ਵੇਖ ਕੇ ਪੱਧਰ ਕੀਤੀ ਜਾਵੇ, ਇਹਨਾਂ ਦਾ ਵਿਚਾਰਿਆਂ ਦਾ ਬਹੁਤ ਸਾਥ ਦਿੱਤਾ ਹੈ ਕਿਸਾਨ ਭਰਾ, ਫੇਰ ਵਸੇਬਾ ਇਹਨਾਂ ਦਾ ਹੋਰ ਹੋ ਸਕੇ। ਬਾਕੀ ਇਹ ਪੰਜਾਬ ਵਸਦਾ, ਪੰਜਾਬ ਦੇ ਵਿੱਚ ਐਸੇ ਐਸੇ ਲੋਕ ਬੈਠੇ ਨੇ, ਬੜੇ ਦਾਨੀ ਸੱਜਣ ਬੈਠੇ ਨੇ, ਉਹਨਾਂ ਦੇ ਐਸੇ ਹੀ ਜਿਹੜਾ ਇੱਕ ਇਨਸਾਨ ਹੀ ਕਿਸਾਨ ਦੀ ਮਦਦ ਕਰ ਸਕਦਾ, ਐਸਾ ਦਾਨੀ ਬੈਠੇ ਨੇ, ਉਹਨਾਂ ਨੂੰ ਮੈਂ ਇਹੋ ਗੁਹਾਰ ਲਾਉਣਾ ਵੀ ਇਹਨਾਂ ਦੀ ਮਦਦ ਕੀਤੀ ਜਾਵੇ, ਵੱਧ ਤੋਂ ਵੱਧ ਮਦਦ ਕੀਤੀ ਜਾਵੇ।